ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ gagan boutique ਦੇ ਉੱਤੇ। ਆਪਾਂ ਤੁਹਾਨੂੰ ਦੱਸਿਆ ਸੀ ਪਿਛਲੇ ਸ਼ਾਰਟ ਦੇ ਉੱਤੇ ਕਿ ਆਪਾਂ ਮੂਹਰੀ ਕਿੱਦਾਂ ਕਰਨੀ ਹੈ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਸਲਵਾਰ ਦੇ ਉੱਪਰ ਮੂਹਰੀ ਕਿੱਦਾਂ ਲਗਾਉਣੀ ਹੈ। ਆਇਓ ਦੇਖਦੇ ਹਾਂ ਆਪਾਂ। ਆਹ ਦੇਖੋ ਜੀ, ਦੇਖੋ, ਹੁਣ ਆਪਾਂ ਲਾਵਾਂਗੇ ਸਿਲਾਈ। ਦੇਖੋ ਜੀ, ਤਾਂ ਅੱਜ ਤੁਸੀਂ ਦੇਖ ਸਕਦੇ ਹੋ ਆਪਾਂ ਆਪਣੀ ਸਿਲਾਈ ਪੂਰੀ ਕਰ ਲਈ ਹੈ। ਤੇ ਦੇਖੋ, ਇੱਦਾਂ ਬਣ ਕੇ ਆਪਣੀ ਜਿਹੜੀ ਉਹ ਤਿਆਰ ਹੋ ਜੂਗੀ।
ਹੁਣ ਸਿਲਾਈ ਦੱਬਾਂਗੇ।
ਤਾਂ ਜੀ ਦੇਖੋ, ਆਪਾਂ ਦੂਜੀ ਸਿਲਾਈ ਵੀ ਲਾ ਲਈ ਤੇ ਆਪਣੀ ਮੂਹਰੀ ਬਣ ਕੇ ਤਿਆਰ ਹੋ ਗਈ ਹੈਗੀ। ਆਪਾਂ ਦੋਨੇ ਸਿਲਾਈਆਂ ਲਾ ਲਈਆਂ ਹੈਗੀਆਂ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਭਰਾਂਗੇ ਇਹਦੇ ਵਿੱਚ ਸਕਰੋਲਾਂ ਜੀ। ਭਰੋ ਜੀ, ਆਹ ਦੇਖੋ। ਲਓ ਜੀ, ਹੁਣ ਆਪਾਂ ਦੋਨੇ ਪਾਸੇ ਦੀਆਂ ਭਰ ਲੈਂਦੇ ਹਾਂ ਜੀ। ਦੇਖੋ ਜੀ, ਆਪਣੀ ਮੂਹਰੀ ਬਣ ਕੇ ਤਿਆਰ ਹੋ ਚੁੱਕੀ ਹੈਗੀ। ਇਹ ਦੇਖੋ, ਬਹੁਤ ਹੀ ਸਫਾਈ ਨਾਲ ਬਣਾਈ ਹੈ। ਦੇਖਿਓ, ਦੇਖਿਓ ਜੀ, ਦੇਖੋ। ਆਪਣੀਆਂ ਹੋਰ ਵੀਡੀਓ ਦੇਖਣ ਲਈ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ।